ਕਰੋ ਯੋਗ ਰਹੋ ਨਿਰੋਗ ਤਹਿਤ ਅੱਜ ਗਰੀਨ ਟਾਊਨ Samana ਵਿਖੇ ਜੈ ਸ਼੍ਰੀ ਰਾਮ ਮੋਰਨਿੰਗ ਵਾਕ ਕਲੱਬ ਵੱਲੋਂ ਪਹਿਲਾ yoga camp ਲਗਾਇਆ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਸ਼੍ਰੀ ਯਸ਼ਪਾਲ ਸਿੰਗਲਾ ਅਤੇ ਐਸ ਡੀ ਓ ਤਰਸੇਮ ਚੰਦ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਕਿਹਾ ਕਿ ਨਿਰੋਗ ਰਹਿਣ ਲਈ ਯੋਗਾ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਯੋਗਾ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ, ਪਰ ਸਾਨੂੰ ਯੋਗਾ ਦੇ ਆਸਣ ਸਹੀ ਢੰਗ ਨਾਲ ਕਰਨੇ ਚਾਹੀਦੇ ਹਨ, ਜੋ ਸਾਨੂੰ ਅਜਿਹੇ yoga camp 'ਚ ਸਿੱਖਣ ਨੂੰ ਮਿਲਦੇ ਹਨ। ਇਸ ਮੌਕੇ ਯੋਗਾ ਟ੍ਰੇਨਰ ਮੰਜੂ ਰਾਣੀ ਦੀ ਵਿਦਾਇਗੀ ਅਤੇ ਮੈਡਮ ਵਿਧੀ ਗੋਇਲ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਨੰਦ ਕਿਸ਼ੋਰ ਕਾਲੜਾ, ਅਸ਼ੋਕ ਛਾਬੜਾ, ਯਸ਼ ਅਨੇਜਾ, ਰਮੇਸ਼ ਕਾਲੜਾ, ਸਤੀਸ਼ ਕੁਮਾਰ, ਡਾਕਟਰ ਸੁਰਿੰਦਰ ਗੁਪਤਾ, ਬੰਸੀ ਲਾਲ ਮਦਾਨ, ਸ਼ੰਕਰ ਡੁਡੇਜਾ, ਪਰਵੀਨ ਕਟਾਰੀਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਜੈ ਸ਼੍ਰੀ ਰਾਮ ਮੋਰਨਿੰਗ ਕਲੱਬ ਦੇ ਮੈਂਬਰ ਅਤੇ ਗਰੀਨ ਟਾਊਨ ਦੇ ਮੈਂਬਰਾਂ ਤੋਂ ਇਲਾਵਾ ਮਹਿਲਾ ਮੰਡਲ ਹਾਜ਼ਰ ਸਨ। ਅੱਜ ਦੇ ਇਸ yoga camp ਦੇ ਵਿੱਚ ਤੁਸੀਂ ਸ਼ਿਰਕਤ ਕੀਤੀ ਹੈ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਇਹ ਗ੍ਰੀਨ ਟਾਊਨ ਦੇ ਵਿੱਚ ਇਹਨਾਂ ਨੇ ਇਹ ਪ੍ਰੋਗਰਾਮ ਰੱਖਿਆ ਹੈ ਯੋਗਾ ਦਾ, ਔਰ ਇੱਦਾਂ ਅਗਰ ਡਿਫਰੈਂਟ ਡਿਫਰੈਂਟ ਲੋਕੈਲਿਟੀਜ਼ ਦੇ ਵਿੱਚ yoga camp ਦਾ ਅਰੇਂਜਮੈਂਟ ਹੋਵੇ ਤਾਂ ਉਹ ਸਭ ਲੋਕ ਜਿਹੜੇ ਯੋਗਾ ਕਰਨਾ ਤਾਂ ਚਾਹੁੰਦੇ ਨੇ, ਲੇਕਿਨ ਉਹਨਾਂ ਨੂੰ ਜਾਣ ਦੀ ਕੁਝ ਥੋੜ੍ਹਾ ਸ਼ਰਮ ਹੁੰਦੀ ਹੈ, ਕੋਈ ਝੱਕ ਜਿਹੀ ਕਰਦੇ ਰਹਿੰਦੇ ਨੇ, ਤਾਂ ਉਹਨਾਂ ਨੂੰ ਅਗਰ ਉਹਨਾਂ ਦੇ ਲੋਕਲ ਲੈਵਲ ਦੇ ਉੱਤੇ ਇਹ ਇਨੀਸ਼ੀਏਟਿਵ ਹੋ ਜਾਵੇ ਤਾਂ ਹੌਲੀ ਹੌਲੀ ਉਹ ਜਾਣਾ ਸ਼ੁਰੂ ਕਰ ਜਾਣਗੇ। ਔਰ ਯੋਗਾ ਤਾਂ ਸੱਚਮੁੱਚ ਹੀ ਕੇਵਲ ਸਿਹਤ ਦੇ ਲਈ ਨਹੀਂ, ਬਲਕਿ ਮੈਂ ਸਮਝਦਾ ਕਿ ਆਤਮਿਕ ਉੱਨਤੀ ਦੇ ਲਈ ਵੀ ਜ਼ਰੂਰੀ ਹੈ, ਕਿਉਂਕਿ ਜਿੰਨੀਆਂ ਵੀ ਬੁਰੀਆਂ ਬ੍ਰਿਤੀਆਂ ਹੁੰਦੀਆਂ ਨੇ ਉਹ ਸਾਰੀਆਂ ਯੋਗਾ ਦੇ ਨਾਲ ਸੈਟਿੰਗ ਹੋ ਜਾਂਦੀ ਹੈ, ਉਹ ਠੀਕ ਹੋ ਜਾਂਦਾ ਉਹਦੇ ਨਾਲ, ਔਰ ਸਰੀਰਕ ਤੌਰ ਤੇ ਵੀ ਬੰਦਾ ਆਪਣੇ ਆਪ ਨੂੰ ਔਰ ਸੈਕੰਡਲੀ ਸਾਈਕੋਲੋਜਿਕ ਲੈਵਲ ਦੇ ਉੱਤੇ ਵੀ ਇਨਸਾਨ ਆਪਣੇ ਆਪ ਨੂੰ ਮਜ਼ਬੂਤ ਮਹਿਸੂਸ ਕਰਦਾ। ਦਿਨ ਦੇ ਵਿੱਚ ਵੀ ਉਹ ਮਹਿਸੂਸ ਕਰਦਾ ਕਿ I can do this thing. Otherwise ਤਾਂ ਅਸੀਂ ਘਰਾਂ ਦੇ ਵਿੱਚ ਇੱਦਾਂ ਦਾ ਵਾਤਾਵਰਨ ਹੈ ਕਿ ਅਸੀਂ ਪਾਣੀ ਦਾ ਗਲਾਸ ਚੁੱਕਣ ਨੂੰ ਤਿਆਰ ਨਹੀਂ ਹੁੰਦੇ ਔਰ ਕੋਈ ਪੌੜੀ ਚੜ੍ਹਨ ਨੂੰ ਤਿਆਰ ਨਹੀਂ ਹੁੰਦੇ, ਲੇਕਿਨ ਜਦੋਂ ਅਸੀਂ ਯੋਗਾ ਕਰਦੇ ਹਾਂ ਤਾਂ ਫਿਰ ਸਾਡੇ 'ਚ ਇੱਕ ਭਾਵਨਾ ਪੈਦਾ ਹੋ ਜਾਂਦੀ ਹੈ ਕਿ ਵੀ can do, ਔਰ ਇਹ ਸਭ ਤੋਂ ਵੱਡੀ ਗੱਲ ਹੈ। ਔਰ ਮੈਡਮ ਨੂੰ ਮੈਂ ਪਹਿਲਾਂ ਵੀ ਦੋ ਤਿੰਨ ਵਾਰ ਉੱਥੇ ਗਊਸ਼ਾਲਾ 'ਚ, ਅਗਰਵਾਲ ਗਊਸ਼ਾਲਾ 'ਚ ਮਿਲਿਆ। ਬਹੁਤ ਅੱਛਾ ਇਹਨਾਂ ਦਾ ਯੋਗਦਾਨ ਹੈ ਸਮਾਣੇ ਦੇ ਵਿੱਚ, ਬਹੁਤ ਅੱਛਾ ਇਹਨਾਂ ਨੇ ਕੰਮ ਕਰਵਾਇਆ ਹੈ। ਔਰ ਜਿਹੜਾ ਸਾਡਾ ਜੈ ਸ਼੍ਰੀ ਰਾਮ ਕਲੱਬ ਹੈ, ਇਹ ਕੇਵਲ ਗੁੱਡ ਮਾਰਨਿੰਗ ਜੈ ਸ਼੍ਰੀ ਰਾਮ ਕਲੱਬ ਜੋ ਸਾਡਾ ਹੈਗਾ ਇਹ ਮੋਰਨਿੰਗ ਵਾਕ ਦਾ, ਇਹ ਕੇਵਲ ਸੈਰ ਦੀ ਗੱਲ ਨਹੀਂ ਹੁੰਦੀ, ਇਹ ਆਪਸ ਦੇ ਵਿੱਚ ਵੀ ਇਹਨਾਂ ਦਾ ਮੇਲ ਜੋਲ, ਦੁੱਖ ਸੁੱਖ ਦੇ ਵਿੱਚ ਸਾਂਝ ਇੱਕ ਸੇਧ ਦਿੰਦਾ ਸਮਾਜ ਨੂੰ ਕਿ ਅਸੀਂ ਸਾਰੇ ਇਕੱਠੇ ਹੋ ਕੇ ਰਹੀਏ, ਇਕੱਠੇ ਹੋ ਕੇ ਵਰਤੀਏ। ਇਹਦੇ ਨਾਲ ਇੱਕ ਅੱਛਾ ਮੈਸੇਜ ਸਮਾਣੇ 'ਚ ਜਾਂਦਾ। ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਕਰੋ ਯੋਗ ਰਹੋ ਨਿਰੋਗ, ਕਰੋ ਯੋਗ ਰਹੋ ਨਿਰੋਗ, ਕਰੋ ਯੋਗ ਰਹੋ ਨਿਰੋਗ।
ਹਾਂਜੀ ਮੈਡਮ, ਅੱਜ ਤੁਹਾਡੀ ਰਿਟਾਇਰਮੈਂਟ ਹੋਈ ਹੈ ਅੱਜ ਇੱਥੇ, ਮੈਨੂੰ ਵੀ ਹੁਣ ਹੀ ਪਤਾ ਲੱਗਿਆ ਹੈਗਾ।
ਹਾਂਜੀ ਸਰ।
ਕਿੰਨੀ ਦੇਰ ਇਸ ਮਤਲਬ ਜੈ ਸ਼੍ਰੀ ਰਾਮ ਜਿਹੜੀ ਮੋਰਨਿੰਗ ਵਾਕ ਹੈ, ਕਿੰਨੀ ਦੇਰ ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ ਤੇ ਇਹ ਕਿੰਨੀ ਦੇਰ ਤੋਂ ਸ਼ੁਰੂ ਕੀਤੀ ਸੀ?
ਅਹ ਜੈ ਸ਼੍ਰੀ ਰਾਮ ਪਹਿਲੇ ਤਾਂ ਸਾਰਿਆਂ ਨੂੰ। ਠੀਕ ਹੈ। ਅਹ ਜੈਸ਼ ਮੈਂ ਪੰਜ ਛੇ ਮਹੀਨੇ ਤੋਂ ਸ਼ੁਰੂ ਕਰਤਾ ਹੈ ਯੋਗਾ ਦੀ ਕਲਾਸ। ਮੋਰਨਿੰਗ ਵਾਕ ਜਿਹੜਾ ਗਰੁੱਪ ਹੈਗਾ, ਬਹੁਤ ਅੱਛਾ ਗਰੁੱਪ ਸੀ। ਮੈਨੂੰ ਵੀ ਕੁਝ ਸਿੱਖਣ ਨੂੰ ਮਿਲਿਆ ਇਹਨਾਂ ਤੋਂ, ਵੱਡੇ ਸੀ ਮੇਰੇ ਤੋਂ, ਬਜ਼ੁਰਗ ਹੈਗੇ ਸਾਰੇ, ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਹੈਗਾ। ਨਾਲੇ ਗਰੁੱਪ ਬਹੁਤ ਅੱਛਾ ਸੀ, ਪੰਕਚੁਅਲ ਸੀ, ਟਾਈਮ ਤੇ ਆਉਂਦੇ ਸੀ ਸਾਰੇ, ਨਾਲੇ ਡੇਲੀ ਕਰਦੇ ਸੀ। ਬਹੁਤ ਹੀ ਅੱਛਾ ਰਿਸਪੌਂਸ ਦਿੱਤਾ ਇਹਨਾਂ ਸਾਰਿਆਂ ਨੇ। ਠੀਕ ਹੈ। ਬਾਕੀ ਸਮਾਨਾ ਤੋਂ ਮੈਨੂੰ ਵੀ ਕਾਫੀ ਕੁਝ ਸਿੱਖਣ ਨੂੰ ਮਿਲਿਆ। ਹੋਰ ਵੀ ਗਰੁੱਪ ਮੈਂ ਜੁਆਇਨ ਕੀਤੇ ਸੀ, ਛੇ ਗਰੁੱਪ ਸੀ ਮੇਰੇ, ਸਾਰੇ ਬਹੁਤ ਅੱਛੇ ਸੀ।
ਕੀ ਕਾਰਨ ਹੈ ਜੀ ਤੁਹਾਡਾ ਰਿਟਾਇਰਮੈਂਟ ਲੈਣ ਦਾ?
ਐਕਚੁਅਲੀ ਮੇਰੀ ਸਿਹਤ ਠੀਕ ਨਹੀਂ ਹੈਗੀ ਹੈ, ਮੈਨੂੰ ਗੋਲ ਬਲੈਡਰ 'ਚ ਸਟੋਨ ਸੀ, ਆਪਰੇਟ ਕਰਵਾਇਆ ਹੈਗਾ ਮੈਂ, ਉਸ ਕਰਕੇ ਮੈਨੂੰ ਥੋੜੀ ਮੈਂ ਰਿਜ਼ਾਈਨ ਦੇਤਾ ਫਿਰ ਉਸ ਕਰਕੇ।
ਬਿਲਕੁਲ ਰਿਜ਼ਾਈਨ ਦੇਤਾ ਜਾਂ ਕੀ ਬਾਅਦ ਵਿੱਚ?
ਬਿਲਕੁਲ ਰਿਜ਼ਾਈਨ ਦੇਣੀ, ਰੈਗੂਲਰ ਅੱਗੇ ਕਰੂੰਗੀ ਫਿਊਚਰ ਚ, ਇਨ ਫਿਊਚਰ ਤਾਂ ਮੈਂ ਕਰੂੰਗੀ, ਰੈਗੂਲਰ ਕਰੂੰਗੀ ਆਨਲਾਈਨ ਲੈ ਕੇ, ਨਹੀਂ ਤਾਂ ਬੰਦ ਨਹੀਂ ਕਰੂੰਗੀ। ਯੋਗਾ ਤਾਂ ਡੇਲੀ, ਯੋਗਾ ਬਹੁਤ ਜ਼ਰੂਰੀ ਹੈ। ਇੱਕ ਘੰਟਾ ਲਗਾਓ ਆਪਣੇ ਸਰੀਰ ਲਈ, ਇੱਕ ਘੰਟਾ ਤਾਂ ਹੈ ਨਿਕਾਲੀ ਹੈਲਥ ਲਈ ਬਹੁਤ ਜ਼ਰੂਰੀ ਹੈ ਯੋਗਾ, ਡੇਲੀ ਕਰੋ ਚਾਹੇ। ਠੀਕ ਹੈ। ਕਰੋ ਯੋਗ ਰਹੋ ਨਿਰੋਗ, ਕਰੋ ਯੋਗ
ਕਰੋ ਯੋਗ ਰਹੋ ਨਿਰੋਗ, ਕਰੋ ਯੋਗ ਰਹੋ ਨਿਰੋਗ, ਕਰੋ ਯੋਗ ਕਰੋ ਯੋਗ।
ਰਹੋ ਨਿਰੋਗ, ਰਹੋ ਨਿਰੋਗ। Thank you.
ਹਾਂਜੀ ਸਰ, ਅੱਜ ਗ੍ਰੀਨ ਟਾਊਨ ਦੇ ਵਿੱਚ ਇਹ yoga camp ਰੱਖਿਆ ਗਿਆ ਹੈ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਅੱਜ ਗ੍ਰੀਨ ਟਾਊਨ ਕਲੋਨੀ ਵੱਲੋਂ ਇੱਥੇ yoga camp ਰੱਖਿਆ ਗਿਆ ਸੀਗਾ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਥਾਪਿਤ ਕੀਤੇ ਗਏ ਟੀਚਰ ਇੰਸਟ੍ਰਕਟਰਾਂ ਨੇ ਇੱਥੇ ਆ ਕੇ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਥੇ ਯੋਗਾ ਕਰਵਾਇਆ। ਸਮੂਹ ਗ੍ਰੀਨ ਟਾਊਨ ਕਲੋਨੀ ਵੱਲੋਂ ਇਸ ਯੋਗਾ ਟੀਚਰ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਅਤੇ ਸਾਡੇ ਵਿੱਚ ਸਾਡੇ ਗੈਸਟ ਵੀ ਆਏ ਸੀ, ਯਸ਼ਪਾਲ ਸਿੰਗਲਾ ਜੀ, ਗੁਪਤਾ ਜੀ ਅਤੇ ਡਾਕਟਰ ਸਾਹਿਬ ਸੁਰਿੰਦਰ ਜੀ, ਉਹ ਵੀ ਇੱਥੇ ਪਹੁੰਚੇ ਸੀ। ਉਹਨਾਂ ਦਾ ਵੀ ਸਾਡੀ ਗ੍ਰੀਨ ਟਾਊਨ ਕਲੋਨੀ ਵੱਲੋਂ ਬਹੁਤ ਬਹੁਤ ਧੰਨਵਾਦ। ਜਿਹੜਾ ਸ਼੍ਰੀ ਰਾਮ ਗੁੱਡ ਮੋਰਨਿੰਗ ਵਾਕ ਕਲੱਬ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਇਹ yoga camp ਇੱਕ ਦਿਨ ਵਾਸਤੇ ਤੁਸੀਂ ਇੱਥੇ ਲਵਾਇਆ ਹੈ, ਤਾਂ ਸਾਡੀ ਤੁਹਾਨੂੰ ਸਾਰਿਆਂ ਨੂੰ, ਟੀਚਰ ਨੂੰ ਵੀ, ਕ- ਕਲੱਬ ਨੂੰ ਵੀ ਬੇਨਤੀ ਹੈ ਕਿ ਇਹ ਤੁਸੀਂ ਇੱਥੇ ਹੀ ਕੰਟੀਨਿਊ ਰੱਖੋ। ਸਾਡੇ ਵੱਲੋਂ ਜਿੰਨਾ ਵੀ ਸਹਿਯੋਗ ਹੋਊਗਾ, ਅਸੀਂ ਕਲੋਨੀ ਵੱਲੋਂ ਪੂਰਨ ਤੌਰ ਤੇ ਸਹਿਯੋਗ ਦਿਆਂਗੇ। ਅਤੇ ਸਾਡੇ ਵਿੱਚ ਦੀਵਾਨ ਥਰੇਜਾ ਜੀ, ਜਵੰਦਾ ਜੀ, ਜਿਹੜੇ ਸਾਡੇ ਪ੍ਰੈਸ ਤੋਂ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ। ਉਹ ਸੁਬਾਹ ਅਰਲੀ ਉਹਨਾਂ ਨੂੰ ਥੋੜਾ ਜਿਹਾ ਮੈਸੇਜ ਦਿੱਤਾ ਸੀ ਤਾਂ ਉਹਦੇ ਵਿੱਚ ਇੱਥੇ ਪਹੁੰਚੇ ਨੇ। ਦੋਨੇ ਪ੍ਰੈਸ ਰਿਪੋਰਟਰਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। Thank you ਜੀ।
ਕਰੋ ਯੋਗ, ਰਹੋ ਨਿਰੋਗ।
ਕਰੋ ਯੋਗ,
ਕਰੋ ਯੋਗ, ਕਰੋ ਯੋਗ, ਕਰੋ ਯੋਗ, ਕਰੋ ਯੋਗ।
ਰਹੋ ਨਿਰੋਗ, ਰਹੋ ਨਿਰੋਗ, ਰਹੋ ਨਿਰੋਗ।
ਜੈ ਸ਼੍ਰੀ ਰਾਮ।
योग योग क्या है? Very important in my life and everything, सबकी लाइफ में इंपॉर्टेंट है, लेकिन हमें योग करना चाहिए। योग करेंगे तो हम निरोग रहेंगे। हमें अपनी लाइफ में एक घंटा अपने लिए जरूर निकालना चाहिए। व्यस्त तो सब है, लेकिन जो अपने लिए एक घंटा निकाल लेते हैं लाइफ में, वो मतलब लंबे टाइम तक निरोग रहते हैं। ठीक है, तो इसलिए हमें एक घंटा अपनी लाइफ में जरूर निकालना चाहिए। मैं पहले, मेरी शादी को तीन साल हो चुके हैं, वो पहले मैं करती थी स्कूल में, योगा टीचर भी रही हूँ। वैसे मैं कंप्यूटर टीचर थी पेशे से, और अभी मैंने ये ग्रुप ज्वाइन किया। वैसे मैं पब्लिक कॉलेज जाती थी, तो वैसे मैं अपने लिए ही जाती थी, तो मुझे ये लेडीज एंड मतलब बुजुर्गों का ग्रुप मिला, तो ये मेरे साथ कंटिन्यू कर रहे हैं पंद्रह डेज से, तो बहुत अच्छा लग रहा है इनके साथ करके। तो ये भी बहुत अच्छे पर्सन है। ग्रीन टाउन बहुत बढ़िया कॉलोनी है। मैं यहीं पे आई थी फर्स्ट टाइम, मैंने यहीं पे स्टार्ट किया था अपना। तो अभी आज हमने ग्रीन टाउन में फर्स्ट yoga camp लगाया है, बहुत अच्छा लगा ये लगाकर। तो thank you all.